ਉੱਚੀ ਘਾਟੀ ਵਿੱਚ ਛਾਪੇਮਾਰੀ ਦੌਰਾਨ ਇੱਕ ਪੁਲਿਸ ਪਾਰਟੀ ਤੇ ਹਮਲਾ ਕਰਨ ਤੋਂ ਬਾਅਦ ਜਲੰਧਰ ਦਿਹਾਤੀ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਬਦਨਾਮ ਅਪਰਾਧੀ ਵਿਜੇ ਮਸੀਹ ਸਮੇਤ ਗਿਆਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਰਾਡਾਂ ਅਤੇ ਕਿਰਪਾਨਾਂ ਨਾਲ ਲੈਸ ਮੁਲਜ਼ਮਾਂ ਨੇ ਗ੍ਰਿਫਤਾਰੀ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਉਹਨਾਂ ਨੂੰ ਕਾਬੂ ਕਰ ਲਿਆ। ਗ੍ਰਿਫਤਾਰ ਵਿਅਕਤੀਆਂ ਵਿੱਚ ਅੱਠ ਔਰਤਾਂ ਅਤੇ ਤਿੰਨ ਪੁਰਸ਼ ਸ਼ਾਮਲ ਹਨ। ਇਸ ਸਬੰਧੀ ਪ੍ਰੈਸ ਮੀਡੀਆ ਨਾਲ ਗੱਲਬਾਤ ਕਰਦਿਆਂ ਸੀਨੀਅਰ ਕਪਤਾਨ ਪੁਲਿਸ ਹਰਕਮਲਪ੍ਰੀਤ ਸਿੰਘ ਖੱਖ ਨੇ ਦੱਸਿਆ ਕਿ ਇਹ ਛਾਪੇਮਾਰੀ, ਜੋ ਕਿ ਸਖਤ ਅਪਰਾਧੀਆਂ ਅਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦਾ ਹਿੱਸਾ ਸੀ, ਨੂੰ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਦੀ ਦੇਖ ਰੇਖ ਹੇਠ ਥਾਣਾ ਫਿਲੌਰ ਦੇ ਐਸਐਚਓ ਇੰਸਪੈਕਟਰ ਸੰਜੀਵ ਕਪੂਰ ਨੇ ਆਪਣੀ ਪੁਲਿਸ ਟੀਮ ਦੇ ਨਾਲ ਕੀਤੀ ਹੈ। ਲੋੜੀਂਦੇ ਮੁਲਜ਼ਮ ਵਿਜੇ ਮਸੀਹ ਦੀ ਰਿਹਾਇਸ਼ ਤੇ ਮੌਜੂਦ ਹੋਣ ਬਾਰੇ ਭਰੋਸੇਯੋਗ ਸੂਚਨਾ ਮਿਲਣ ਤੇ ਤਲਾਸ਼ੀ ਲਈ ਗਈ। ਜਦੋਂ ਪੁਲਿਸ ਆਈ ਤਾਂ ਮਸੀਹ ਦੇ ਪਰਿਵਾਰ ਅਤੇ ਸਾਥੀਆਂ ਵੱਲੋਂ ਉਹਨਾਂ ਦਾ ਤਿੱਖਾ ਵਿਰੋਧ ਕੀਤਾ ਗਿਆ, ਜਿਨ੍ਹਾਂ ਨੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਜਦੋਂ ਪੁਲਿਸ ਦੁਆਰਾ ਉਸ ਦਾ ਸਾਹਮਣਾ ਕੀਤਾ ਗਿਆ ਤਾਂ ਮਸੀਹ ਨੇ ਛੱਤ ਤੋਂ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਉਹ ਜ਼ਖਮੀ ਹੋ ਗਿਆ, ਜਦੋਂ ਕਿ ਉਸ ਦੇ ਪਰਿਵਾਰਕ ਮੈਂਬਰਾਂ ਨੇ ਅਧਿਕਾਰੀਆਂ ਤੇ ਹਮਲਾ ਕੀਤਾ। ਝਗੜੇ ਦੌਰਾਨ ਚਾਰ ਪੁਲਿਸ ਮੁਲਾਜ਼ਮ ਮਾਮੂਲੀ ਜ਼ਖਮੀ ਹੋ ਗਏ। ਘਟਨਾ ਹੋਣ ਦੇ ਬਾਵਜੂਦ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਵਾਰਦਾਤ ਵਿੱਚ ਵਰਤੀ ਗਈ ਰਾਡ ਅਤੇ ਕਿਰਪਾਨ ਜ਼ਬਤ ਕਰ ਲਈ ਹੈ ਤੇ ਉਹਨਾਂ ਉੱਪਰ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕੀਤਾ ਗਿਆ ਹੈ। ਮੁਲਜ਼ਮ ਦੇ ਪਰਿਵਾਰਕ ਮੈਂਬਰਾਂ ਤੇ ਕਤਲ ਦੀ ਕੋਸ਼ਿਸ਼ ਦਾ ਵੱਖਰਾ ਕੇਸ ਦਰਜ ਕੀਤਾ ਗਿਆ ਹੈ। ਵਰਣਨਯੋਗ ਹੈ ਕਿ ਵਿਜੇ ਮਸੀਹ ਇੱਕ ਆਦਤਨ ਅਪਰਾਧੀ ਹੈ, ਜਿਸ ਦੇ ਖਿਲਾਫ ਕਤਲ ਦੀ ਕੋਸ਼ਿਸ਼, ਗੈਰ ਕਾਨੂੰਨੀ ਹਥਿਆਰ ਰੱਖਣ, ਨਾਜਾਇਜ਼ ਸ਼ਰਾਬ ਦੀ ਤਸਕਰੀ ਅਤੇ ਐਨਡੀਪੀਐਸ ਐਕਟ ਦੀ ਉਲੰਘਣਾ ਦੇ ਕਈ ਦੋਸ਼ਾਂ ਸਮੇਤ ਵੀਹ ਕੇਸ ਦਰਜ ਹਨ। ਇਸ ਤੋਂ ਇਲਾਵਾ ਇਸ ਖੇਤਰ ਦੇ ਬਹੁਤ ਸਾਰੇ ਵਸਨੀਕਾਂ ਦਾ ਹਿੰਸਕ ਵਿਵਹਾਰ ਦਾ ਇਤਿਹਾਸ ਹੈ, ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਪੰਜ ਤੋਂ ਸੱਤ ਅਜਿਹੇ ਅਪਰਾਧਾਂ ਲਈ ਕੇਸ ਦਰਜ ਕੀਤੇ ਗਏ ਹਨ। ਫੜੇ ਗਏ ਮੁਲਜ਼ਮਾਂ ਨੂੰ ਸਥਾਨਕ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲੈ ਕੇ ਮਾਮਲੇ ਦੀ ਹੋਰ ਪੁੱਛਗਿੱਛ ਕੀਤੀ ਜਾਵੇਗੀ। ਐਸਐਸਪੀ ਖੱਖ ਨੇ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਪੁਲਿਸ ਖਿਲਾਫ ਕਿਸੇ ਵੀ ਤਰ੍ਹਾਂ ਦੀ ਧੱਕੇਸ਼ਾਹੀ ਦਾ ਸਖਤੀ ਨਾਲ ਨਿਪਟਿਆ ਜਾਵੇਗਾ। ਕਾਨੂੰਨ ਨੂੰ ਚੁਣੌਤੀ ਦੇਣ ਵਾਲਿਆਂ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ।
ਕੱਲ ਪਰਸੋਂ ਰਾਤੀ ਆਇਆ ਸੀ ਮੈਂ, ਪੇਸ਼ ਹੋਣ ਲਈ ਆਇਆ ਸੀ ਮੈਂ।
ਓਕੇ।
ਮੈਨੂੰ ਲੱਖੂ ਭਾਈ ਨੇ ਫੋਨ ਕੀਤਾ, ਕਹਿੰਦਾ ਆ ਤੈਨੂੰ ਪੇਸ਼ ਕਰਾ ਦਿੰਦੇ ਆ, ਐਵੇਂ ਘਰੋਂ ਨੱਠਦਾ ਭੱਜਦਾ ਫਿਰਦਾਂਗਾ।
ਹਾਂ। ਹਾਂ ਹਾਂ।
ਤੇ ਮੈਂ ਕਿਹਾ ਚੱਲ ਇੱਕ ਅੱਧਾ ਦਿਨ ਰੁਕ ਕੇ ਫਿਰ ਮੈਂ ਕਿਹਾ ਪੇਸ਼ ਹੋ ਜਾਂਦੇ ਆ।
ਠੀਕ ਆ।
ਤੇ ਕੱਲ ਇਹਨਾਂ ਨੇ ਰਣਜੀਤ ਡਾਬਰ ਉਹਨਾਂ ਨੇ ਫੋਨ ਫਾਨ ਕੀਤਾ ਉੱਤੇ ਤੇ ਵੀਜ਼ਾ ਆਇਆ ਹੋਇਆ ਹੈਗਾ।
ਹੂੰ ਹੂੰ ਹੂੰ।
ਤੇ ਰਾਤ ਨੂੰ ਪਹਿਲਾਂ ਜਦੋਂ ਆਇਆ ਨਾ ਮੁਲਾਜ਼ਮ, ਮੈਂ ਇੱਕ ਇੱਕ ਮੁਲਾਜ਼ਮ ਮੇਰੇ ਪਿੱਛੇ ਪਿਆ ਕੋਠੇ ਤੇ, ਮੈਂ ਮੇਰਾ ਟੱਪ ਤੇ ਮੇਰਾ ਗਿੱਟਾ ਨਿਕਲ ਗਿਆ ਉੱਥੋਂ।
ਅੱਛਾ।
ਉਦੋਂ ਮੈਨੂੰ ਚੱਕ ਕੇ ਲੈ ਗਏ ਜਾ ਕੇ ਉੱਥੇ ਮੇਰੀ ਬਾਂਹ ਲੱਤ ਆਹ ਤੋੜੀ ਆ ਮੇਰੀ ਉਹਨਾਂ ਨੇ, ਮੁਲਾਜ਼ਮਾਂ ਨੇ ਜੀ।
ਹੂੰ
ਹੂੰ ਹੂੰ।
ਮੁਲਾਜ਼ਮਾਂ ਬਾਂਹ ਲੱਤ ਤੋੜਦੀ, ਉਸ ਤੋਂ ਬਾਅਦ ਉਹਨਾਂ ਨੇ ਮੇਰੇ ਸਾਰੇ ਕੈਮਰੇ ਤੋੜ ਦਿੱਤੇ ਆ। ਉਹ ਪੁਲਿਸ ਮੁਕਾਬਲਾ ਬਣਾਉਣਾ ਚਾਹੁੰਦੇ ਆ ਸਰ।
ਉਹਦੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਜ਼ਖਮੀ ਹੋਏ, ਉਹ ਇੱਟ ਵੱਟੇ ਨਾਲ ਹੋਏ, ਕਾਹਨਾਂ ਹੋਏ ਆ?
ਸਰ ਉਹੀ ਤਾਂ ਸਾਰੇ ਰਿਮਾਂਡ ਲੈ ਰਹੇ ਸੀ ਮੇਰਾ ਉੱਥੇ ਜੀ।
ਹਾਂ ਹਾਂ।
ਉਹੀ ਸਾਰੇ ਰਿਮਾਂਡ ਲੈ ਰਹੇ ਸੀ ਜੀ ਮੇਰਾ ਉੱਥੇ।
ਹਾਂ ਹਾਂ।
ਨਹੀਂ, ਪੁਲਿਸ ਪੁਲਿਸ ਵਾਲੇ ਕਿੱਦਾਂ ਇੰਜਰਡ ਹੋਏ ਭਾਜੀ? ਪੁਲਿਸ ਵਾਲੇ ਕਿੱਦਾਂ ਇੰਜਰਡ ਹੋਏ?
ਹਾਂਜੀ।
ਫੜਨ ਕਾਹਦੇ ਆਏ, ਕੀ ਵਜ੍ਹਾ?
ਉਹ ਜਿਹੜਾ ਰਣਜੀਤ ਉਹਨਾਂ ਨਾਲ ਜਿਹੜੀ ਲੜਾਈ ਹੋਈ ਹੈ ਜੀ, ਉਹ ਮੈਟਰ ਜੀ।
ਹਾਂ ਹਾਂ। ਅੱਛਾ।
ਉਹ ਤੇ ਵੀ ਮੈਂ ਮੇਰੇ ਭਰਾ ਦੇ ਜ਼ਿਆਦਾ ਸੱਟ ਲੱਗੀ ਸੀ, ਉਹਦੀ ਹੱਡੀ ਮਗਜ ਦੇ ਵਿੱਚ ਵੜੀ ਹੋਈ ਸੀ।
ਅੱਛਾ।
ਤੇ ਮੇਰੇ ਮੁੰਡੇ ਦੀ ਉਂਗਲੀਆਂ ਟੁੱਟੀਆਂ ਸੀ।
ਓਕੇ।
ਪਰਚਾ ਸਾਡੇ ਵੱਲੋਂ ਤਕੜਾ ਬਣਿਆ ਸੀ, ਫਿਰ ਵੀ ਸਾਡੇ ਤੋਂ ਉਲਟਾ ਕਾਰਵਾਈ ਸਾਡੇ ਤੇ ਹੋ ਰਹੀ ਸੀ।
ਇਹ ਕਿਹੜਾ ਪੁਲਿਸ ਵਾਲਿਆਂ ਦੇ ਇੱਟ ਵੱਟਾ ਚਲਾਇਆ, ਉਹ ਕਿਹਨੇ ਚਲਾਇਆ ਸੀ ਕੱਲ? ਉਹ ਤੁਹਾਡੀ ਲੇਡੀ ਨੇ ਚਲਾਇਆ ਸੀ?
ਸਰ, ਇਹ ਇੱਟ ਵਾਲੇ ਚਲਾਇਆ ਗਿਆ, ਕੈਮਰੇ ਵੀਡੀਓ ਕਢਾ, ਕੈਮਰੇ ਕਦ ਲਈ ਤੋੜਦੇ ਉਹਨਾਂ ਨੇ? ਪਲੀਜ਼ ਦੱਸੋ ਫਿਰ। ਕੈਮਰੇ ਸਾਰੇ ਤੋੜੇ ਆ ਜੀ ਉਹਨਾਂ ਨੇ।
ਉਹ ਫਿਲੌਰ ਪੁਲਿਸ ਦੇ ਵੀ ਮੁਲਾਜ਼ਮ ਦਾਖਲ ਹੋਏ ਆ, ਉਹ ਵੀ
ਸਰ, ਉਹਨਾਂ ਜਿਨ੍ਹਾਂ ਨੇ ਦਾਖਲ ਉਹੀ ਦਾ ਰਿਮਾਂਡ ਲੈ ਰਹੇ ਸੀ ਜੀ ਮੇਰਾ ਉੱਥੇ, ਉਹ ਰਿਮਾਂਡ ਲੈ ਕੇ ਆ ਕੇ ਦਾਖਲ ਹੋਏ ਜੀ ਇੱਥੇ ਜੀ ਉਹ।
ਠੀਕ, ਕੀ ਪ- ਕੀ ਕੀ ਮੰਗ ਕੀ ਕਰਦੇ ਤੁਸੀਂ ਹੁਣ?
ਬਸ ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ, ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਓ ਠੀਕ ਹੈ ਜੀ।
ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੈਂ ਬਹੁਤ ਦੁਖੀ ਹੋਇਆ ਇਹਨਾਂ ਤੋਂ।
ਕਿ ਇੱਕ ਫਿਲੌਰ ਵਿੱਚ ਅਹ, ਪੁਲਿਸ ਵਾਲਿਆਂ ਵਿੱਚ ਤੇ ਸ਼ਹਿਰ ਵਾਸੀਆਂ ਵਿੱਚ ਕੁਝ ਤਕਰਾਰ ਹੋਇਆ ਹੈਗਾ, ਵਿੱਚ ਪੁਲਿਸ ਵਾਲੇ ਵੀ ਇੰਜਰਡ ਹੋਏ ਹੈਗੇ ਆ ਤਾਂ ਉਹ ਘਰ ਵਾਲੇ ਵੀ ਹੈਗੇ। ਸਰ, ਕਿਹੋ ਜਿਹੀ ਸਥਿਤੀ ਹੈਗੀ, ਕਿੰਨੇ ਪੁਲਿਸ ਵਾਲੇ ਇੰਜਰਡ ਹੋਏ ਹੈਗੇ ਤੇ ਸਾਰੇ ਇੱਥੇ ਹੈਗੇ ਜਾਂ ਕੋਈ ਰੈਫਰ ਵੀ ਕੀਤਾ?
ਚਾਰ ਮੁਲਾਜ਼ਮ ਵਿੱਚੋਂ ਜਿਹੜੇ ਹੈ ਉਹ ਜ਼ਖਮੀ ਹੋਏ ਨੇ, ਜਿਹੜੀ ਮੁੱਠਭੇੜ ਦੱਸੀ ਜਾ ਜਿਹਨਾਂ ਵਿੱਚ ਤੇ ਇੱਕ ਕਿਸੇ ਗੈਂਗਸਟਰ ਵਿੱਚ ਹੋਈ ਹੈ।
ਜੀ।
ਪੁਲਿਸ ਵਾਲਿਆਂ ਦੇ ਸੱਟਾਂ ਹੈਗੀਆਂ, ਪਰ ਬਹੁਤ ਜ਼ਿਆਦਾ ਡੂੰਘੀਆਂ ਨਹੀਂ, ਕੋਈ ਖਤਰੇ ਵਾਲੀ ਬਹੁਤੀ ਗੱਲ ਨਹੀਂ ਹੈਗੀ, ਪਰ ਸੱਟਾਂ ਹੈਗੀਆਂ ਮੁਲਾਜ਼ਮਾਂ ਦੇ ਵੀ।
ਜੀ।
ਤੇ ਜਿਹੜਾ ਮੁੰਡਾ ਸੀਗਾ ਨਾਲ, ਜਿਹਦਾ ਵਿਜੇ ਨਾਮ ਦੱਸਿਆ ਜਾ ਰਿਹਾ, ਉਹਦੇ ਸੱਟਾਂ ਕਾਫੀ ਗੰਭੀਰ ਨੇ। ਜਾਨ ਦਾ ਖਤਰਾ ਨਹੀਂ ਹੈਗਾ ਇਹਨੂੰ, ਬਟ ਆਪਰੇਸ਼ਨ ਦੀ ਲੋੜ ਪਏਗੀ ਇਹਨੂੰ। ਤੇ ਚਾਰ ਮੁਲਾਜ਼ਮ ਸਾਡੇ ਕੋਲ ਦਾਖਲ ਨੇ ਤੇ ਇੱਕ ਜਿਹੜਾ ਵਿਅਕਤੀ ਹੈ ਜਿਹਦੇ ਨਾਲ ਉਹਦੀ ਮੁੱਠਭੇੜ ਹੋਈ ਹੈ, ਉਹ ਵੀ ਸਾਡੇ ਕੋਲ ਦਾਖਲ ਹੈ।
ਠੀਕ ਹੈ ਸਰ, ਉਹਦਾ ਜਿਹੜਾ ਜਿ- ਜਿਹਨਾਂ ਮੁੱਠਭੇੜ ਹੋਈ ਹੈ, ਉਹਦਾ ਇਲਾਜ ਇੱਥੇ ਚੱਲੂਗਾ ਜਾਂ ਕੋਈ ਅੱਗੇ ਭੇਜਣਗੇ?
ਇੱਥੇ ਚੱਲੇਗਾ ਹਾਲੇ ਤੱਕ ਤਾਂ।
ਓਕੇ ਸਰ, ਕਿੱਥੇ ਸੱਟ ਕਿੱਥੇ ਸੱਟ ਲੱਗੀ ਸਰ ਉਹਦੇ?
ਅਹ ਲੜਕੇ ਦੇ?
ਹਾਂਜੀ ਹਾਂਜੀ।
ਲੜਕੇ ਦੇ ਇੱਕ ਸੱਜੀ ਬਾਂਹ ਤੇ ਹੱਡੀ ਟੁੱਟੀ ਆਈ ਹੈ, ਇੱਕ ਸੱਜੀ ਲੱਤ ਦੀ ਹੱਡੀ ਟੁੱਟੀ ਆਈ ਹੈ। ਬਾਕੀ ਐਕਸਰੇ ਬਾਕੀ ਵੀ ਕਰਵਾ ਰਹੇ ਹਾਂ, ਜੇ ਕੁਝ ਕਲੀਅਰ ਹੁੰਦਾ ਫਿਰ ਆਪਾਂ ਐਡ ਕਰ ਲਾਂਗੇ ਫਿਰ।
ਓਕੇ ਸਰ, ਪਤਾ ਲੱਗਾ ਹੈਗਾ ਕਿ ਰਾਤੀ ਉੱਚੀ ਘਾਟੀ ਮੁਹੱਲੇ ਵਿੱਚ ਅਹ, ਪੁਲਿਸ ਕਰਮਚਾਰੀਆਂ ਤੇ ਪਥਰਾਅ ਹੋਇਆ ਹੈਗਾ। ਅਹ, ਸਰ, ਕੀ ਸਰ ਜੀ ਅਹ, ਹੈਗਾ ਮਾਮਲਾ?
ਕੱਲ੍ਹ ਰਾਤ ਨੂੰ ਇੱਕ ਅ, ਸਾਡੀ ਪੁਲਿਸ ਪਾਰਟੀ ਮੁਕੱਦਮਾ ਨੰਬਰ ਤਿੰਨ ਸੌ ਇੱਕ ਬਟਾ ਚੌਵੀ ਦੇ ਵਿੱਚ, ਜੋ ਕਿ ਇੱਕ ਅਕਿਊਜ਼ਡ ਵਿਜੇ ਮਸੀਹ ਅਬਸਕੌਂਡਡ ਸੀਗਾ, ਉਹਨੂੰ ਪਕੜਨ ਲਈ ਗਈ ਸੀ ਤੇ ਉਸ ਨੂੰ ਪਕੜਨ ਦੌਰਾਨ ਉਸ ਵੱਲੋਂ ਤੇ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਜੋ ਵੀ ਅ, ਕਾਰਵਾਈ ਕੀਤੀ ਗਈ, ਉਸ ਸੰਬੰਧੀ ਅਸੀਂ ਇੱਕ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ ਤੇ ਦਰਜ ਰਜਿਸਟਰ ਕਰਨ ਤੋਂ ਬਾਅਦ ਅ, ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਕਾਬੂ ਕੀਤਾ ਤੇ ਉਹਨਾਂ ਨੂੰ ਮੁਕੱਦਮਾ 'ਚ ਗ੍ਰਿਫਤਾਰ ਕੀਤਾ ਹੈ। ਤੇ ਵਿਜੇ ਮਸੀਹ ਜੋ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜੋ ਉਸਦੇ ਸੱਟਾਂ ਵੱਜੀਆਂ ਸੀ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਜਾਰੀ ਹੈ।
ਸਰ, ਜਿਹੜੇ ਪੁਲਿਸ ਕਰਮਚਾਰੀ ਆ, ਉਹ ਕਿੰਨੇ ਇੰਜਰਡ ਹੋਏ ਸਰ?
ਅਹ ਜਿੰਨੇ ਵੀ ਪੁਲਿਸ ਕਰਮਚਾਰੀਆਂ ਦੇ ਇੰਜਰਡ ਹੋਏ ਸੀ, ਉਹ ਸਿਵਲ ਹਸਪਤਾਲ ਦਾਖਲ ਹੈ ਤੇ ਅਹ, ਉਹਨਾਂ ਦੀ ਜੋ ਵੀ ਅਗਲਾ ਪ੍ਰੋਸੀਜਰ ਉਹ ਅਡਾਪਟ ਕੀਤਾ ਗਿਆ।